ਪਿੰਡ ਬਡਬਰ ਭਾਈ ਹਰ ਸਾਲ ਲੰਗਰ ਲਾਇਆ ਜਾਂਦਾ ਹੈਗਾ। ਬਾਬਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਾਬਾ ਜੀ, ਹਰ ਸਾਲ ਹੀ ਬੰਨਤਾ ਫਿਰ ਹੈ?
ਹਾਂਜੀ, ਇਹ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਦੇ ਪ੍ਰਕਾਸ਼ ਦਿਹਾੜੇ ਨੂੰ ਸਮਰਪਿਤ ਆ ਜੀ। 22 ਜੂਨ ਨੂੰ ਪੱਕਾ ਹੀ ਇੱਥੇ ਬਡਬਰ ਦੇ ਬੱਸ ਸਟੈਂਡ ਦੇ ਉੱਪਰ ਲੰਗਰ ਲਾਇਆ ਜਾਂਦਾ ਜੀ ਗੁਰੂ ਕੀਆਂ ਲਾਡਲੀਆਂ ਫੌਜਾਂ ਵੱਲੋਂ। ਆਪਣੇ ਸਾਰੇ ਬਰਨਾਲੇ ਸੰਗਰੂਰ ਇਲਾਕੇ ਦੇ ਨਿਹੰਗ ਸਿੰਘ ਜਿੰਨੇ ਹੈਗੇ ਤੇ ਪਿੰਡ ਨਗਰ ਬਡਬਰ ਦੇ ਸਹਿਯੋਗ ਦੇ ਨਾਲ ਇਹ ਹਰ ਸਾਲ ਦੀ ਤਰ੍ਹਾਂ ਲੰਗਰ ਬੜੀ ਸ਼ਰਧਾ ਭਾਵਨਾ ਨਾਲ ਲਾਇਆ ਜਾਂਦਾ।
ਹਾਂ ਹਾਂ, ਬਾਬਾ ਜੀ, ਬਹੁਤ ਵੱਡਾ ਉਪਰਾਲਾ ਤੁਹਾਡਾ ਤੇ
ਜੀ।
ਬਾਕੀ ਸਮਾਨ ਵੇਖੋ ਕਿੰਨਾ ਪੈਂਦਾ, ਕਾਲੀ ਮਿਰਚ, ਗੁਲਾਬ ਦੇ ਫੁੱਲ, ਆਹ ਬਦਾਮ ਪਏ ਨੇ ਵੇਖ, ਮਗਜ ਪਏ ਨੇ। ਆਮ ਆਪਾਂ ਸਰਦਈ ਪੀ ਲੈਣਾ, ਜਿਹੜੇ ਉਹੀ ਖੋਖੇ ਧਰੀ ਬੈਠੇ ਹੁੰਦੇ ਹੈਗੇ।
ਹਾਂ ਹਾਂ
ਨਵੇਂ ਬੰਦਿਆਂ ਨੇ ਬਿਜ਼ਨਸ ਬਣਾ ਰੱਖਿਆ, ਪਰ ਅਸਲ ਸਰਦਈ ਇਹ ਆ, ਆਹ ਨਿੰਮ ਦੀ ਲੱਕੜ ਦਾ ਘੋਟਣਾਗਾ, ਉਹ ਲਾਲ ਪੱਥਰਾ, ਜਿਹੜੇ ਆਪਾਂ ਨੂੰ ਬਹੁਤ ਜਾਣੀ ਕਿ ਫਾਇਦੇਮੰਦ ਨੇ।
ਪਿਛਲੀ ਵਾਰ ਬਾਈ ਸਾਡਾ 90,000 ਰੁਪਏ ਖਰਚਾ ਆਇਆ ਸੀ, ਇਸ ਵਾਰੀ ਹਲੇ ਚੱਲੀ ਸਾਰਾ ਦਿਨ ਹੀ ਚੱਲੀ ਜਾਣਾ ਆ। ਮਹਾਰਾਜ ਦੀ ਕਿਰਪਾ ਦੇ ਨਾਲ ਰਸਤਾਂ ਬਸਤਾਂ ਉਤਰੀ ਜਾਣੀਆਂ, ਸ਼ਾਮ ਤੱਕ ਆਈ ਆਈ ਜਾਣਾ ਬਾਈ।
ਬਾਕੀ ਗੱਲ ਬਾਬਾ, ਘੋਟਣ ਦਾ ਸਾਈਜ਼ ਬਹੁਤ ਵੱਡਾ ਹੈਗਾ।
ਬਿਲਕੁਲ, ਇਹ ਫਿਰ ਇਹਦੇ ਨਾਲ ਵਜਨ ਆ ਨਾ, ਇਹ ਤਾਹਾਂ ਤੋਂ ਚੌੜਾ ਹੁੰਦਾ ਆ, ਥੱਲੋਂ ਪਤਲਾ ਹੁੰਦਾ, ਉਹਦੇ ਨਾਲ ਉੱਪਰ ਵਜਨ ਆ, ਫਿਰ ਇਹਦੇ ਨਾਲ ਰਗੜਿਆ ਜਾਂਦਾ, ਨਹੀਂ ਤੇ ਫਿਰ ਰਗੜਨ ਤੋਂ ਬਿਨਾਂ ਇਹਦੀ ਗੱਲ ਨਹੀਂ ਬਣਦੀ।
ਲਾ ਦਈਏ ਬਾਬਾ ਜੀ ਜੈਕਾਰੇ ਫਿਰ।
ਜੈਕਾਰੇ ਜਾਵੇ ਸ਼ਹੀਦਾਂ ਸਿੰਘਾਂ ਦੇ ਚਰਨਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸ੍ਰੀ ਅਕਾਲ।
ਧੰਨ ਧੰਨ ਬਾਬਾ ਦੀਪ ਸਿੰਘਾਂ ਦੇ ਚਰਨਾਂ ਕਮਲਾਂ ਨੂੰ ਭਾਵੇ, ਨਿਹਾਲ ਹੋ ਜਾਵੇ।
ਸ੍ਰੀ ਅਕਾਲ।